ਜਿੱਥੇ ਅੱਜ ਸਮੁੱਚੇ ਦੇਸ਼ ਅੰਦਰ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਜਿਹੜੀ 150ਵੀਂ ਜਨਮ ਦਿਤੀ ਹੈ ਉਹ ਪੂਰੇ ਦੇਸ਼ ਭਰ ਵਿੱਚ ਮਨਾਈ ਜਾ ਰਹੀ ਹੈ ਇਸੇ ਦੇ ਤਹਿਤ ਹੀ ਅੱਜ ਬਟਾਲਾ ਵਿਖੇ ਭਾਜਪਾ ਪਾਰਟੀ ਦੇ ਸਾਰੇ ਹੀ ਕਾਰਕਿਰਤਾ ਅਤੇ ਸੀਨੀਅਰ ਆਗੂ ਇਥੇ ਇਕੱਠੇ ਹੋਏ ਸਨ ਇਥੇ ਉਹਨਾਂ ਨੇ ਅੱਜ ਇੱਕ ਮੈਰਾਥਨ ਦਾ ਆਯੋਜਨ ਕੀਤਾ ਹੈ ਜਿਸ ਨੂੰ ਵਿਜੇ ਸਾੰਪਲਾ ਜਿਹੜੇ ਕਿ ਪੰਜਾਬ ਦੇ ਸਾਬਕਾ ਪ੍ਰਧਾਨ ਸਨ ਉਹਨਾਂ ਨੇ ਅੱਜ ਹਰੀ ਚੰਡੀ ਦਿੱਤੀ ਹੈ ਔਰ ਇਥੋਂ ਮੈਰਾਥਨ ਸ਼ੁਰੂ ਕੀਤੀ ਹੈ ਇਸ ਮੌਕੇ ਤੁਹਾਨੂੰ ਦੱਸ ਦਿੰਨੇ ਆ ਕਿ ਅਸੀਂ ਜਿਹੜੀ ਬਟਾਲਾ ਦੀ ਹਸਲੀ ਪੁਲ ਤੇ 1971 ਚ ਜੋ ਸ਼ਹੀਦ ਹੋਏ ਸਨ ਉਸ ਸਮਾਰਕ ਤੇ ਅੱਜ ਇਹਨਾਂ ਨੇ ਇਕੱਠ ਕੀਤਾ ਸੀ ਇੱਥੋਂ ਇਹ ਜਿਹੜੀ ਮੈਰਾਥਨ ਆ ਇਹ ਸ਼ੁਰੂ ਹੋਈ ਹੈ ਔਰ ਬਟਾਲਾ ਦੇ ਅੰਦਰ ਵੱਖ-ਵੱਖ ਜਗ੍ਹਾ ਤੇ ਇਹ ਪਹੁੰਚੇਗੀ ਸੋ ਇਸ ਮੌਕੇ ਵਿਜੇ ਸੰਪਲਾ ਨੇ মিডিਆ ਨਾਲ ਗੱਲਬਾਤ ਕਰਦੇ ਹੋਏ ਇਕਦਾ ਦਾ ਸੰਦੇਸ਼ ਦਿੱਤਾ ਅਤੇ ਕਿਹਾ ਕਿ ਪਾਰਟੀਆਂ ਆਪਣੀ ਜਗ੍ਹਾ ਹਨ ਬੇਸ਼ੱਕ ਹਰ ਪਾਰਟੀ ਦਾ ਹਰ ਮੈਂਬਰ ਅਲੱਗ-ਅਲੱਗ ਹੈ ਪਰ ਸਾਨੂੰ ਇਨਸਾਨੀਅਤ ਦਿਖਾਉਣੀ ਚਾਹੀਦੀ ਹੈ ਔਰ ਇੱਕ ਮੰਚ ਤੇ ਇਨਸਾਨੀਅਤ ਵਖਾਉਂਦੇ ਹੋਏ ਇਕਜੁੱਟ ਹੋਣਾ ਚਾਹੀਦਾ ਹੈ ਸਾਡਾ ਕੈਮਰਾ ਤੁਹਾਨੂੰ ਤਸਵੀਰਾਂ ਦਿਖਾਏਗਾ ਮੌਕੇ ਦੀਆਂ ਤਸਵੀਰਾਂ ਨੇ ਇੱਥੇ ਬੋਲਦਿਆਂ ਹੋਰ ਵੀ ਲੀਡਰਾਂ ਨੇ ਕੀ ਕੁਝ ਕਿਹਾ ਆਓ ਸੁਣਦੇ ਹਾਂ ਉਹਨਾਂ ਦੀ ਜਵਾਬ ਅੱਜ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਕੇਂਦਰੀ ਮੰਤਰੀ ਔਰ ਸਾਫ ਦਾ ਭਾਜਪਾ ਪੰਜਾਬ ਪ੍ਰਧਾਨ ਸ਼੍ਰੀ ਵਿਜੇ ਸਾਪਲਾ ਜੀ ਪਹੁੰਚੇ ਨੇ ਮੈਂ ਉਹਨਾਂ ਦੀ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਅੱਜ ਇਸ ਮਹਾਨ ਕਾਰਿਆ ਜਿਹੜਾ ਸਰਦਾਰ ਵੱਲਭ ਭਾਈ ਪਟੇਲ ਦੀ 150ਵੀਂ ਜਨਮ ਦਿਤੀ ਦੇ ਉੱਤੇ ਉਸੋ ਕਲਖਸ਼ ਦੇ ਵਿੱਚ ਇਹ ਮੈਰਾਥਨ ਰੇਸ ਨੂੰ ਹਰੀ ਝੰਡੀ ਦੇ ਲਈ ਪਹੁੰਚੇ ਨੇ ਔਰ ਸਾਰੀ ਭਾਰਤੀ ਜਨਤਾ ਪਾਰਟੀ ਦੀ ਟੀਮ ਔਰ ਬਟਾਲਾ ਦੇ ਬਹੁਤ ਹੀ ਸਾਡੇ ਬਰਿਸ਼ਟ ਨੇਤਾ ਸਾਰੇ ਇਹਨਾਂ ਦਾ ਸਵਾਲ ਤੇ ਲਈ ਇੱਥੇ ਖੜੇ ਆ ਔਰ ਇਹ ਥੋੜੀ ਦੇਰ ਦੇ ਵਿੱਚ ਹੁਣ ਛੱਡੀ ਦੇਣਗੇ ਮੈਂ ਬੇਨਤੀ ਕਰਦਾ ਆਪਣੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਵਿਜੇ ਸਾਫਲਾ ਜੀ ਨੂੰ ਜੋ 2 ਮਿੰਟ ਆਪਣੇ ਵਿਚਾਰ ਤੁਹਾਡੇ ਤੱਕ ਦਾ। ਕਿ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਕਿ ਅੱਜ ਸਰਦਾਰ ਵੱਲਭ ਭਾਈ ਪਟੇਲ ਜੀ ਜਿਹੜੇ ਕਿ ਦੇਸ਼ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਔਰ ਪਹਿਲੇ ਗ੍ਰਹਿ ਮੰਤਰੀ ਹੋਏ ਉਹਨਾਂ ਦੀ ਅੱਜ 150ਵੀਂ ਜਨਮ ਦਿਨ ਜਿਹੜਾ ਦਿਵਸ ਜਿਹੜਾ ਅਸੀਂ ਮਨਾ ਰਹੇ ਹਾਂ ਔਰ ਪੂਰੇ ਦੇਸ਼ ਦੇ ਵਿੱਚ ਹਰ ਜਗ੍ਹਾ ਹਰ ਜ਼ਿਲ੍ਹੇ ਦੇ ਵਿੱਚ ਇਹ ਜਿਹੜੇ ਕਾਰਜਕ੍ਰਮ ਕੀਤੇ ਜਾ ਰਹੇ ਹਨ ਔਰ ਅੱਜ ਗੁਜਰਾਤ ਦੇ ਵਿੱਚ ਜਿੱਥੇ ਇਹਨਾਂ ਦਾ ਸਭ ਤੋਂ ਵੱਡਾ ਸਟੈਚੂ ਦੁਨੀਆ ਦਾ ਸਭ ਤੋਂ ਵੱਡਾ ਸਟੈਚੂ ਜਿਹੜੇ ਸਰਦਾਰ ਵੱਲਭਭਾਈ ਪਟੇਲ ਜੀ ਦਾ ਬਣਾਇਆ 852 ਮੀਟਰ ਜਿਹੜਾ ਆ ਉਹ ਬਣਾਇਆ ਗਿਆ ਔਰ ਇਹ ਜਿਹੜਾ ਦੁਨੀਆ ਦਾ ਸਭ ਤੋਂ ਉੱਚਾ ਜਿਹੜਾ ਸੀ ਸਟੈਚੂ ਆਫ ਲਿਬਰਟੀ ਸੀਗਾ ਇਸ ਤੋਂ ਵੀ ਉੱਚਾ ਜਿਹੜਾ ਬਣਾਇਆ ਇਹਨੂੰ ਸਟੈਚੂ ਆਫ ਯੂਨੀਟੀ ਦੇ ਨਾਤੇ ਅੱਜ ਇਕਤਾ ਦਿਵਸ ਦੇ ਰੂਪ ਦੇ ਵਿੱਚ ਵੀ ਅਸੀਂ ਪੂਰੇ ਦੇਸ਼ ਦੇ ਵਿੱਚ ਸਰਦਾਰ ਵੱਲਭ ਭਾਈ ਜੀ ਦਾ ਜਨਮ ਦਿਵਸ ਮਨਾ ਰਹੇ ਹਾਂ ਕਿਉਂਕਿ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਜਿਹੜਾ ਕਿ 562 रियासਤਾਂ ਨੂੰ ਇਕੱਠਿਆਂ ਕਰਕੇ ਅੱਜ ਜਿਹੜਾ ਸਾਡੇ ਕੋਲ ਹਿੰਦੁਸਤਾਨ ਦਾ ਨਕਸ਼ਾ ਸੀ ਜਿਹੜਾ ਕਿ ਛੋਟ-ਛੋਟੀਆਂ रियासਤਾਂ ਚ ਰਾਜਿਆਂ ਮਹਾਰਾਜਿਆਂ ਦੇ ਵਿੱਚ ਵੰਡਿਆ ਸੀ ਉਹਨਾਂ ਸਾਰਿਆਂ ਨੂੰ ਇੱਕ ਝੰਡੇ ਥੱਲੇ ਲਿਆਉਣ ਦਾ ਕੰਮ ਜਿਹੜਾ ਉਹ ਸਰਦਾਰ ਵੱਲੋਂ ਭਾਈ ਪਟੇਲ ਜੀ ਨੇ ਕੀਤਾ ਸੀ ਅੱਜ ਇਸ ਕਰਕੇ ਉਹਨਾਂ ਨੂੰ ਲੋਪੁਰਸ਼ ਦੇ ਰੂਪ ਤੇ ਵੀ ਅਸੀਂ ਜਾਣਦੇ ਹਾਂ ਉਹਨਾਂ ਨੂੰ ਲੋਪੁਰਸ਼ ਦੇ ਰੂਪ ਤੇ ਵੀ ਮਨਾਉਂਦੇ ਔਰ ਉਹਨਾਂ ਨੇ ਦੇਸ਼ ਨੂੰ ਇਕੱਠਾ ਕੀਤਾ ਇਸ ਕਰਕੇ ਉਹਨਾਂ ਨੂੰ ਇੱਕ ਅੱਜ ਦਾ ਜਿਹੜਾ ਉਹਨਾਂ ਦਾ ਜਨਮ ਦਿਵਸ ਨੂੰ ਅਸੀਂ ਇਕਤਾ ਦਿਵਸ ਦੇ ਰੂਪ ਤੇ ਮਨਾਉਂਦੇ ਆਂ ਔਰ ਅੱਜ ਵਿਸ਼ੇਸ਼ ਰੂਪ ਤੇ ਮੈਨੂੰ ਇਸ ਉਪਲਖੇ ਦੇ ਵਿੱਚ ਬਟਾਲਾ ਦੇ ਵਿੱਚ ਆਣ ਕੇ ਆਕੀਵਲੋ ਮੇਰੀ ਵੀ ਡਿਊਟੀ ਲੱਗੀ ਹੈ ਕਿ ਇਸ ਸ਼ੁਭ ਕਾਰਜ ਨੂੰ ਸ਼ੁਰੂ ਕਰਨ ਦਾ ਜਿਹੜਾ ਕਿਉਂਕਿ ਪੂਰੇ ਦੇਸ਼ 'ਚ ਮੈਰਾਥਨ ਕੀਤੀਆਂ ਜਾ ਰਹੀਆਂ ਹਨ ਔਰ ਹਰ ਛੋਟੇ-ਛੋਟੇ ਜਗ੍ਹਾ ਦੇ ਉਤੇ ਵੀ ਵੱਡੀਆਂ ਜਗ੍ਹਾ ਤਾਂ ਤਾਂ ਹੋਣਾ ਹੀ ਆ ਔਰ ਪੂਰੇ ਦੇਸ਼ ਜਿੱਥੇ ਗੁਜਰਾਤ 'ਚ ਇੱਕ ਵੱਡਿਆ ਸਥਾਨ ਜਿੱਥੇ ਕਿ ਸਟੈਚੂ ਆਫ ਯੂਨਿਟੀ ਦਾ ਲੱਗਾ ਆ ਉੱਥੇ ਜਿਹੜਾ ਆ ਅੱਜ ਜਿਹੜਾ ਪ੍ਰਧਾਨ ਮੰਤਰੀ ਜੀ ਵੀ ਇਸ ਦੀ ਸ਼ੁਰੂਆਤ ਕਰਨ ਕੇ ਉੱਥੇ ਵੀ ਮੈਰਾਥਨ ਹੋਏਗੀ ਔਰ ਇੱਥੇ ਅੱਜ ਮੈਨੂੰ ਸ਼ੁਭਾ ਗਿਆ ਪ੍ਰਾਪਤ ਹੋਇਆ ਕਿ ਮੈਂ ਵੀ ਤੁਹਾਡੇ ਸਾਰਿਆਂ ਦੇ ਬਟਾਲਾ ਨਿਵਾਸੀਆਂ ਦੇ ਔਰ ਬਟਾਲਾ ਦੀ ਜਿਹੜੀ ਭਾਜਪਾ ਦੀ ਟੀਮ ਆ ਉਹਨਾਂ ਦੇ ਮਾਧਮ ਦੇ ਨਾਲ ਅੱਜ ਦੀ ਸਵੇਰ ਆਮ ਕਰਨ ਦਾ ਮੈਨੂੰ ਮੌਕਾ ਮਿਲਿਆ ਇਸ ਦਿਨ ਤੇ ਇਹੀ ਕਹਾਂਗੇ ਕਿ ਸਾਨੂੰ ਇਕਤਾ ਦੇ ਰੂਪ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਇੱਕਜੁੱਟ ਕੀਤਾ ਪੂਰੇ ਛੋਟ-ਛੋਟੀਆਂ ਰਾਜਸਥਾਨ ਦੇ ਹਲਕ ਹਰੇਕ ਦੀ ਆਪੋ ਆਪਣੀ ਦਿਸ਼ਾ ਸੀ ਹਰ ਕਿਉਂਕਿ ਜਦੋਂ 1947 ਚ ਯਾਦ ਹੋਇਆ ਤਾਂ ਅੰਗਰੇਜ਼ਾਂ ਨੇ ਜਾਂਦੇ ਹੋਏ ਇੱਕ ਮਨ ਲੋ ਸਾਡੇ ਗਾਲ ਕਹਿ ਸਕਦੇ ਆ ਕਿ ਇੱਕ ਸਾਡੇ ਉਲਟਾ ਕਰ ਦੱਸਦਾ ਕਮ ਕਰਤਾ ਕਿ ਸਾਨੂੰ ਇੱਕ ਮੁਸੀਬਤ ਚ ਸਾਡੇ ਲਈ ਫਸਾ ਦਿੱਤਾ ਕਿ ਜਿਹੜੀ ਵੀ ਅਸਰ ਜੋ ਚਾਹੁੰਦੀ ਆ ਉਹ ਕਰ ਸਕਦੇ ਆ ਭਾਵੇਂ ਜਿਹੜਾ ਵੀ ਜਿਹਦਾ ਵੀ ਰੁਖ ਕੋਈ ਪਾਕਿਸਤਾਨ ਵਾਲ ਨੂੰ ਜਾ ਸਕਦਾ ਕੋਈ ਹਿੰਦੁਸਤਾਨ ਵਾਲ ਨੂੰ ਜਾ ਸਕਦਾ ਜੇ ਕੋਈ ਕਹਿੰਦਾ ਮੈਂ ਅਸੀਂ ਆਪਣੇ ਵੱਖਰੇ ਆ ਤਾਂ ਉਹ ਅਖਰਾ ਵੀ ਪਰ ਇਹ ਸਰਦਾਰ ਵੱਲੋਂ ਭਾਈ ਪਟੇਲ ਜੀ ਦੀ ਇੱਕ ਜਿਹੜੀ ਇਹ ਕਾਰਸ਼ੈਲੀ ਸੀ ਜਾਂ ਉਹਨਾਂ ਦੀ ਸੋਚ ਬੋਤ ਸੀ ਉਹਦਾ ਸਤਕਾ ਹੋਇਆ ਕਿ ਸਾਨੂੰ ਅੱਜ ਦੇ ਦਿਨ ਦੇ ਉੱਤੇ ਵਿਸ਼ੇਸ਼ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਜੇ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਅਲੱਗ-ਅਲੱਗ ਰਸਤਿਆਂ ਵਾਲੇ ਵਿਅਕਤੀਆਂ ਨੂੰ ਅਲੱਗ-ਅਲੱਗ ਖਿਆਲਾਂ ਵਾਲੇ ਵਿਅਕਤੀਆਂ ਦੇ ਵਿਚਾਰਾਂ ਦੇ ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਦੇਸ਼ ਰੂਪਕ ਕੀਤਾ ਤੇ ਸਾਨੂੰ ਵੀ ਹੋ ਸਕਦਾ ਕਿ ਸਾਡੀਆਂ ਜਿੱਦਾਂ ਅਸੀਂ ਭਿੰਤਾ ਚੀਖਤਾ ਕਹਿੰਦੇ ਆ ਸਾਡੇ ਵਿਚਾਰ ਅਲੱਗ-ਅਲੱਗ ਹੋ ਸਕਦੇ ਸਾਡੀਆਂ ਪਾਰਟੀਆਂ ਅਲੱਗ-ਅਲੱਗ ਹੋ ਸਕਦੀਆਂ ਰਾਜਨੀਤਿਕ ਸੋਚ ਅਲੱਗ-ਅਲੱਗ ਹੋ ਸਕਦੀ ਹੈ ਸਾਡੇ ਇੰਟਰਸਟ ਇੰਟਰਸਟ ਅਲੱਗ-ਅਲੱਗ ਹੋ ਸਕਦੇ ਪਰ ਦੇਸ਼ ਇੱਕ ਹੈ ਪਰ ਦੇਸ਼ ਦੇ ਲਈ ਅਸੀਂ ਸਭ ਤੋਂ ਪਹਿਲਾਂ ਸਾਡੇ ਲਈ ਦੇਸ਼ ਹੈ ਉਸ ਤੋਂ ਬਾਅਦ ਸਾਡਾ ਧਰਮ ਹੈ ਉਸ ਤੋਂ ਬਾਅਦ ਸਾਡੇ ਲਈ ਸਾਡੀਆਂ ਪਾਰਟੀਆਂ ਉਸ ਤੋਂ ਬਾਅਦ ਮੈਂ ਲਗਤੀ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਵੈਸੇ ਵੀ ਸੰਦੇਸ਼ ਹੈ ਕਿ ਸਭ ਤੋਂ ਪਹਿਲਾਂ ਰਾਸ਼ਟਰ ਉਸ ਤੋਂ ਬਾਅਦ ਸਾਡੀ ਪਾਰਟੀ ਉਸ ਤੋਂ ਬਾਅਦ ਜਾ ਕੇ ਹੀ ਸਾਡਾ ਨਿੱਜੀ ਸਵਾਰਥ ਹੁੰਦਾ ਹੈ ਸੋ ਸਭ ਤੋਂ ਪਹਿਲਾਂ ਸਾਡੇ ਲਈ ਸਰਵੋੱਚ ਚੀਜ਼ ਕੀ ਹੈ ਦੇਸ਼ ਰਾਸ਼ਟਰ ਹੈ ਅੱਜ ਦੇ ਇਸ ਦਿਨ ਦੇ ਉੱਤੇ ਸਾਨੂੰ ਏਕਤਾ ਦਾ ਹੀ ਸੰਦੇਸ਼ ਦਿੰਦੇ ਹੋਏ ਉਸ ਦੇ ਸੰਦੇਸ਼ ਨੂੰ ਸਾਰਿਆਂ ਦੇ ਦਿਲਾਂ ਦੇ ਵਿੱਚ ਵਾਸ ਕਰੇ ਇਹ ਸਾਡੀ ਜਿਹੜਾ ਅੱਜ ਦਾ ਮੈਸੇਜ ਸਾਨੂੰ ਮੰਨਣਾ ਚਾਹੀਦਾ ਹੈ